ਸ੍ਰੀ ਗੁਰੂ ਨਾਨਕ ਦੇਵ ਜੀ ਦੇ 555ਵੇਂ ਪ੍ਰਕਾਸ਼ ਪੁਰਬ ਦੀ ਖੁਸ਼ੀ 'ਚ ਪਵਿੱਤਰ ਸ਼ਹਿਰ ਸੁਲਤਾਨਪੁਰ ਲੋਧੀ ਵਿਖੇ ਅਰਜੂਨਾ ਐਵਾਰਡੀ ਅੰਤਰਰਾਸ਼ਟਰੀ ਖਿਡਾਰੀ ਸਰਦਾਰ ਸੱਜਲ ਸਿੰਘ ਚੀਮਾ ਦੀ ਅਗਵਾਈ 'ਚ ਸ੍ਰੀ ਗੁਰੂ ਨਾਨਕ ਦੇਵ ਜੀ ਸਪੋਰਟਸ ਐਂਡ ਵੈਲਫੇਅਰ ਕਲੱਬ ਸੁਲਤਾਨਪੁਰ ਲੋਧੀ ਵੱਲੋਂ ਗੁਰੂ ਨਾਨਕ ਸਟੇਡੀਅਮ ਸੁਲਤਾਨਪੁਰ ਲੋਧੀ ਵਿਖੇ ਵਿਸ਼ਾਲ ਕਬੱਡੀ ਕੱਪ ਕਰਵਾਇਆ ਗਿਆ ਜੋ ਯਾਦਗਾਰੀ ਹੋ ਨਿਭੜਿਆ ਇਸ ਕਬੱਡੀ ਟੂਰਨਾਮੈਂਟ ਵਿੱਚ 8 ਨਾਮਵਰ ਕਲੱਬਾਂ ਦੀਆਂ ਟੀਮਾਂ ਦੇ ਫਸਮੇ ਮੈਚ ਹੋਏ ਅਤੇ ਇਸ ਸਮੇਂ ਖੇਡ ਪ੍ਰੇਮੀਆਂ ਦੇ ਬੈਠਣ ਵਾਸਤੇ ਟੂਰਨਾਮੈਂਟ ਕਮੇਟੀ ਵੱ اوتار پور کے پربند گردان لاکھ لاکھ بنائی ہوگی بار دیکھا کہ جڑے ہیں سارے نوجوان گیم کے نام کرنے لگ پے سو بہت وزیا میچ ہوا

ਬਹੁਤ ਵਧੀਆ ਮੈਚ ਸੀ ਜੇਰੇ ਰੈਸਲਿੰਗ ਸੋ ਆਪ ਨੂੰ ਫੜਾਣੀ ਹੋਣ ਕਰਕੇ ਇਹਨਾਂ ਮੁਖੇਮਾਂ ਦਾ ਬਹੁਤ ਜਾਗਰੂਕ ਹੋ ਕਾ ਸੋ ਅੱਜ ਬਹੁਤ ਵਧੀਆ ਜਿਹੜੀਆਂ ਹਰ ਗੇਮਾਂ ਹੋ ਰਹੀਆਂ ਸੋ ਸਾਡੀ ਤਾਂ ਹੀ ਲੋਕੀ ਅੱਜ ਤੁਸੀਂ ਦੇਖ ਰਹੇ ਆ ਕਿ ਇੰਨੀ ਸਮਾਂ ਨਹੀਂ ਹੋ ਬੰਵਾ ਨਾ ਆਇਆ ਅਗਰ ਤੁਹਾਨੂੰ ਕਹਿਣੀ ਹੁੰਦੀ ਸੀ ਕਿ ਤੁਮਹਾਲੀ ਇੰਤਰੀ ਬਜਾਰ ਕਰ ਦਿੱਤੀਏ ਸੋ ਉਹ ਬਹੁਤ ਮਹੱਤਵਪੂਰਨ ਹੋਈ ਬਾਪੇ ਲਾਲ ਨੂੰ ਫਿਰ ਲਾ ਲਈਏ ਜੋ ਸਾਨੂੰ ਕਿਸੇ ਕਰਨ ਦੀ ਕੋਈ ਗੱਲ ਸਮਝ ਨਹੀਂ ਆਉਂਦੀ ਨਹੀਂ ਫਾਕੇ ਵਸ ਕੇ ਰੋਣ ਤੇ ਬਾਪੇ ਲਾਲ ਨੂੰ ਕੁਛ ਲੀਓ ਬਾਪੇ ਲਾਲ ਕਿ ਨਹੀਂ ਜੁਗਹਾਂ ਦੇ ਕਾਕੇ ਫਰਦਾ ਕੁਦਰਤ ਦਾ ਰੁਕਤਾ ਕੀ ਆਪਾਂ ਨੂੰ ਪਾਣੀ ਚੱਕਾ ਬਾਪੇ ਵਰਤਨ ਹਟੋ ਦੰਸ ਬਾਦੂ ਜੇ ਗਾੜੀ ਤੇ ਅਖੀਰਲੇ ਸਭ ਬੰਦੋ ਅੱਗੇ ਸੰਸਾਰ ਅੱਜ ਹਾਸੂਲਾਇਨ ਦੇ ਜਿਹੜੇ ਸਾਦੇ ਮਰੀਜ਼ ਆ ਉਹਦੇ ਵਕਤੇ ਤਕਲੀਫ ਕੋਈ ਤੋਂ ਵੱਡੀ ਜਣੀ ਆਪਾਂ ਕਿਤੇ ਸੋਚ ਨਹੀਂ ਆ ਕੇ ਜਿਹੜੇ 2 ਸਾਲ ਤੋਂ ਘੱਟ ਉਮਰ ਦੇ ਬੱਚੇ ਆ ਉਹਨਾਂ ਨੂੰ ਜੇ ਆਕਸੀਜਨ ਸਹੀ ਨਾਮ ਨਾਲ ਉਹ ਦਿਮਾਗੀ ਨੁਕਸਾਨ ਕਰੇਗਾ ਉਹ ਵੀ ਕਰ ਸਕਦੇ ਆ ਸਭ ਤੋਂ ਵੱਡੀ ਏਸ ਪਰਵੰਦ ਪ੍ਰਦੂਸ਼ਣ ਦਾ ਖਤਰਾ کدے نہیں آپ سوچتے کہ اگر چھوٹے مشہور بچوں کے اتنے کی اثر ہوگا سو آپ بابا نانک کو سو لے ابھی وشیش طور پہ دوبے کے کسان کا دن کرنا چاہتے ہیں کہ سب کو گاٹ جہی ہے پرالیوں اگ لگی ہے جانب لگی ہے سو آغاز کرتے ہیں کہ پاکستان نے نے مچن بن کے پردوشن نہیں پایا ਸਾਰੇ ਗੁਰੂ ਕਿਰਪਾ ਕਰਨ ਉਹਨਾਂ ਨੂੰ ਵਦ ਤੋਂ ਵਤਵਾ ਮਰਨ ਬਖਸ਼ਿਸ਼ ਦੇਣ ਤੇ ਜੀਵਨ ਦੇ ਇਸ ਸਮੇਂ ਵਾਲੇ ਅੱਜ ਇਹ ਬਹੁਤ ਵੱਡੀ ਪ੍ਰੋਬਲਮ ਆ ਰਹੀ ਹੈ ਸਾਡਾ ਪਰ ਸਾੜਣ ਵਾਲੀ ਵੀ ਹਵਾਲੀ ਹੋਗੀ ਅਸੀਂ ਹਵਾਸ ਹੀ ਕਰ ਸਕਦੇ ਹਾਂ ਗੁਰੂ ਪਰਸਰ ਦੇ ਚਲਾ ਵਿੱਚ ਭਾਗ ਗੁਰੂ ਜੀ ਨੂੰ ਸਮਾਧ ਬਖਸ਼ਿਸ਼ ਕਰੋ ਹਰ ਹਵਾ ਇਸੇ ਨੂੰ ਦੇ ਦਿੱਤੋ ਨਾ ਕੁਝ ਨਹੀਂ ਕਰਦੀ ਸਾਡੇ ਬੱਚਿਆਂ ਦੇ ਸਾਡੇ ਪਰਿਵਾਰਾਂ ਦੇ ਖਦੇ ਆਪਣੇ ਫੁਰੂਫੁਰੂ ਜੰਦਗੀ ਜਾਰੀ ਹੈ ਕੋ ਅਸੀਂ ਇਹ ਚੀਜ਼ ਨੂੰ ਸਮਝੀਏ ਤੇ ਹਵਾ ਸਤ ਹੋਊ ਪਾਣੀ ਸਤ ਹੋਊ ਖਾਣ ਸਤ ਹੋਊ ਤਾਂ ਹੀ ਇੱਕ ਖਿਡਾਰੀ ਜਿਹੜੇ ਹੈ ਰੋਸਪਟਰ ਦੇ ਉੱਤੇ ਜਿਹੜੇ ਮੁਕਾਬਲੇ ਆ ਉਹਨਾਂ ਦੇ ਵਿੱਚ ਕੋੰਪੀਟੀਸ਼ਨ ਆ ਲੋਕ ਜੋ ਉਹ ਉਹਨਾਂ ਦਾ ਮੁਕਾਬਲਾ ਕਰ ਸਕਣਗੇ ਅਜਿਹਾ ਹੋਣਾ ਹਵਾ ਪਾਣੀ ਤੋਂ ਘੱਟ ਨਹੀਂ ਪਾਈਓ ਬਹੁਤ ਬਹੁਤ ਧਾਸਤ ਲਾਈਓ ਪਹਿਲਾਂ ਸਾਰਿਆਂ ਨੂੰ ਮੁਕਤ ਹੋਣ ਲਈ ਅਸੀਂ ਅਰਦਾਸ ਕਰਦੇ ਹਾਂ ਪ੍ਰਦੂਸ਼ਣ ਮੁਕਤ ਹੋਣ ਕਿ ਅੱਜ ਰਸੂਲੀ ਲੋੜ ਤੋਂ ਗੁਰੂ ਪਾਸ ਤੋਂ ਕਿਰਪਾ ਕਰਨ ਅਰਦਾਸ ਕਰਦੇ ਹਾਂ ਕਿ ਇਸ ਸਮਾਂ ਜਿਹੜੀ ਲੋੜ ਜਿਸ ਤਰ੍ਹਾਂ ਬਾਤੋ ਨਾਮਕ ਦੀ ਚਲੂਸੋ ਰਾਤ ਗੁਰਵਿੰਦਰ ਵੈਰੀ ਦੇ ਅਮਰ ਕਰਨ ਵਗਿਆ ਕਿਸੇ ਤਰ੍ਹਾਂ ਹੋਣੀ

ਕੱਪੇ ਬਾਬਾ ਜੀ ਦੀ ਖਾਦੀ ਹੋਈ ਹੈ ਬਾਬਾ ਜੀ ਚੰਦ ਲਖਮੀ ਦਾਸ ਦਾ ਇਥੇ ਜਨੋ ਹੈ ਜੋ ਉਹ ਬੰਗਲ ਸਿੰਘ ਜੀ ਦੁਆਰ ਜੰਮਾ ਗਏ ਜੀ ਚੰਦ ਸਿੰਘ ਜੀ ਗੁਰੂ ਹਰਗੋਬਿੰਦ ਜੀ ਮਹਾਰਾਜ ਉਹ ਗੋਮੇਦ ਸਿੰਘ ਜੀ ਚੰਦ ਗਏ ਸੋ ਉਹ ਦੋਵੇਂ ਨਾਲ ਕੀ ਲੱਗੇ ਕੋ ਭਰਦਾ ਬ੍ਰਿੰਦ ਕੋ ਕਰਤੀ ਆਪਾਂ ਵੜ ਭਾਗੇ ਗੁਰੂ ਪਾਤਸ਼ਾਹ ਨੇ ਆਪਾਂ ਨੂੰ ਇਸ ਤਰ੍ਹਾਂ ਤੋਂ ਬੋਤਾ ਦਿੰਦਾ ਅਸੀਂ ਫਿਰ ਮਾਰੇ ਪਰਪਰਨ ਕਰਾਂਗਾ ਮੰਤਰ ਸੁਬਾਹ ਗੁਰੂ ਜੀ ਦਾ ਬਾਬਾ ਜੈ ਸਿੰਘ ਜੀ ਉਹਨਾਂ ਨੂੰ ਸਭ ਤੋਂ ਸਭ ਤੋਂ ਪਿਆਰ ਆ। ਸਾਰੇ ਸੰਗਤਾਂ ਨੂੰ ਜਿਹਰਦੇ ਤੋਂ ਧੰਨਵਾਦ ਕਰਦੇ ਹਾਂ। ਗੁਰੂ ਪਾਸੇ ਤੇ ਬਾਬਾ ਜੈ ਸਿੰਘ ਜੀ ਵਿੱਚ ਸਰਬੋਤਮ ਬਲਵਸਤਵ ਅਰਦਾਸ ਕਰਦੇ ਹਾਂ। ਸਾਡੀ ਸੰਗਤ ਨੂੰ ਫਿਰ ਗਗਾਰੀ ਵਾਹਿਗੁਰੂ ਜੀ ਦਾ ਖਾਸ਼ਾ ਹੋਇ ਰਿਹਾ ਕੇ ਸਤਿ ਸ੍ਰੀ ਅਕਾਲ ਸਰਦਾਰ ਸਰਵਣ ਸਿੰਘ ਜੀ ਦਾ ਸਭ ਤੋਂ ਪਹਿਲਾਂ ਤੇ ਮੈਂ ਅੱਜ ਦੇ ਪਵਿੱਤਰ ਦਿਹਾੜੇ ਤੇ ਤਨਤਲ ਸ੍ਰੀ ਗੁਰੂ ਨਾਨਕ ਦੇਵ ਜੀ ਦੇ ਪ੍ਰਕਾਸ਼ ਉਸ ਤੇ ਸਾਰੀ ਸੰਗਤ ਨੂੰ ਲੱਖ ਲੱਖ ਵਧਾਈ ਦਿੰਦਾ ਔਰ ਉਸੇ ਸੰਬੰਧ ਦੇ ਵਿੱਚ ਜਿਹੜਾ ਦਹਾਕਿਆਂ ਤੋਂ ਚੱਲਿਆ ਆ ਰਿਹਾ ਟੂਰਨਾਮੈਂਟ ਕਰਾਨੇ ਆ ਕਬੱਡੀ ਦਾ ਅੱਜ ਇਤਿਹਾਸਿਕ ਹੋ ਕੇ ਨਿਭੜਿਆ ਸੋ ਮੈਂ ਇਸ ਕਾਮਯਾਬੀ ਲਈ ਜਿਹੜੀ ਕਮੇਟੀ ਹੈ ਉਹਦੇ ਜਿਹੜੇ ਪ੍ਰਧਾਨ ਨੇ ਤੇ ਸਾਰੇ ਜਿਹੜੇ ਸਾਡੇ ਆਮ ਆਦਮੀ ਪਾਰਟੀ ਦੇ ਵਲੰਟੀਅਰ ਨੇ ਉਹਨਾਂ ਨੇ ਜਿਹੜਾ ਦਿਨ ਰਾਤ ਕੰਮ ਕੀਤਾ ਤੇ ਇਹਨੂੰ ਕਾਮਯਾਬ ਬਣਾਇਆ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ ਇਸ ਮੌਕੇ ਦੇ ਉੱਤੇ ਮੈਂ ਦੇਖ ਰਿਹਾ ਸੀਗਾ ਔਰ ਮੈਨੂੰ ਦੱਸ ਵੀ ਰਏ ਸੀ ਸਾਰੇ ਕਿ ਜਿੰਨਾ ਐਸਵਾ ਰਸ਼ ਹੋਇਆ ਔਰ ਜਿੰਨਾ ਵਧੀਆ ਪ੍ਰਬੰਧ ਹੋਇਆ ਅੱਜ ਤੱਕ ਕਦੇ ਨਹੀਂ ਹੋਇਆ ਸੋ ਮੈਂ ਇਹਦੇ ਲਈ ਸਾਰਿਆਂ ਨੂੰ ਕਮੇਟੀ ਨੂੰ ਵਧਾਈ ਦਿੰਦਾ ਹੋਰ ਵਲੰਟੀਅਰ ਨੂੰ ਵਧਾਈ ਦਿੰਨਾ ਤੇ ਸੰਗਤਾਂ ਦਾ ਧੰਨਵਾਦ ਕਰਦਾ ਕਿ ਉਹਨਾਂ ਨੇ ਇਸ ਟੂਰਨਾਮੈਂਟ ਨੂੰ ਕਾਮਯਾਬ ਬਣਾਇਆ ਜਿਨ੍ਹਾਂ ਨੇ ਸਪான்ਸਰ ਕੀਤਾ ਜਿਨ੍ਹਾਂ ਨੇ مالی ਸਹਾਇਤਾ ਕੀਤੀ ਹੈ ਮੈਂ ਉਹਨਾਂ ਵੀਰਾਂ ਦਾ ਵੀ ਬਹੁਤ ਬਹੁਤ ਧੰਨਵਾਦੀ ਹਾਂ ਸਾਡੇ ਇਸ ਟੂਰਨਾਮੈਂਟ ਅੱਜ ਦਾ ਟੂਰਨਾਮੈਂਟ ਇੱਕ ਇਤਿਹਾਸਿਕ ਟੂਰਨਾਮੈਂਟ ਹੋ ਕੇ ਨਿਭੜਿਆ ਸੋ ਇਹਦੀ ਅੱਜ ਬੜੀ ਖੁਸ਼ੀ ਹੈ ਇਸ ਮੌਕੇ ਤੇ ਮੈਂ ਇੱਕ ਸੁਨੇਹਾ ਦੇਣਾ ਚਾਹੁੰਦਾ ਅ ਅੱਜ ਬਹੁਤ ਪੰਜਾਬ ਜਿਹੜਾ ਬਦਨਾਮੀ ਵੀ ਖੱਟ ਰਿਆ ਔਰ ਇੱਕ ਕਲੰਕ ਸਾਡੇ ਮੱਥੇ ਤੇ ਲੱਗ ਗਿਆ ਨਸ਼ਿਆਂ ਦਾ ਤੇ ਮੈਂ ਸਾਰੀ ਸੰਗਤ ਨੂੰ ਅਪੀਲ ਕਰਦਾ ਆਪਣੇ ਬੱਚਿਆਂ ਨੂੰ ਭਤੀਜਿਆਂ ਨੂੰ ਭਾਣਜਿਆਂ ਨੂੰ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਗਰਾਊਂਡ ਦਾ ਰਾਹ ਦਿਖਾਓ ਤਾਂ ਕਿ ਉਹ ਨਸ਼ਿਆਂ ਤੋਂ ਬਚ ਸਕਣ ਇੱਕੋ ਇੱਕ ਜਰੀਹਾ ਜਿਹੜਾ ਬਚਾ ਸਕਦਾ ਨਸ਼ਿਆਂ ਤੋਂ ਬੱਚਿਆਂ ਨੂੰ ਅੱਗੋਂ ਉਹ ਹੈ ਗੇਮ ਦਾ ਨਸ਼ਾ ਸੋ ਗੇਮ ਦਾ ਨਸ਼ੇ ਦੇ ਨਾਲ ਹੀ ਵੱਸ ਸਕਦਾ ਹੈ ਇਸ ਕਰਕੇ ਮੈਂ ਅਪੀਲ ਕਰਦਾ ਸਾਡੀ ਸੰਗਤ ਨੂੰ ਕਿ ਬੱਚਿਆਂ ਨੂੰ ਖੇਡਾਂ ਵਾਲੇ ਪਾਸੇ ਪਾਓ ਬਹੁਤ ਬਹੁਤ ਧੰਨਵਾਦ ਪ੍ਰਾਪਟੀ ਵੇਚਣੇ ਅਤੇ ਖੀਦਨੇ ਲਈ ਸੰਪਰਕ ਕਰੇ ਫੇਅਰ ਡੀਲ ਪ੍ਰਾਪਰਟੀਆਂ